ਨਿਰੰਕਾਰੀ ਨੂੰ ਰੱਬ ਬਣਾ ਦਿੱਤਾ ਇਸਤਰੀ ਸਮਾਜ ਨੇ, ਪਹਿਲੇ ਪਹਿਲੇ ਇਹਨਾਂ ਨੇ ਬਣਾਇਆ। ਰਾਧਾ ਸੁਆਮੀ ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਵੀ ਉੱਚਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਇਸਤਰੀ ਸਮਾਜ ਨੇ। ਤੁਸੀਂ ਦੇਖ ਲਓ, ਜ਼ਿਆਦਾ ਇਕੱਠ ਇਹਨਾਂ ਦਾ ਹੋਵੇਗਾ। ਕਿਧਰੇ ਕੋਈ ਧਾਗੇ ਤਵੀਜ਼ ਦੇਣ ਵਾਲਾ ਆ ਜਾਏ ਸਹੀ, ਆਲੇ ਦੁਆਲੇ ਫਿਰ ਨਾਰੀਆਂ ਦਾ ਇਕੱਠ, ਬੀਬੀਆਂ ਦਾ ਇਕੱਠ, ਵੀ ਬੜੇ ਸੰਤ ਜੀ ਆਏ ਨੇ, ਮਹਾਨ ਗਿਆਨੀ ਆਏ ਨੇ, ਪਰਮ ਪੁਰਖ ਆਏ ਨੇ, ਵੀ ਕੁਝ ਅਕਲ ਤੋਂ ਵੀ ਕੰਮ ਲੈ, ਮਸਤਕ ਤੋਂ ਵੀ ਕੰਮ ਲੈ। ਪਰਮ ਪੁਰਖ ਦੀ ਕੀ ਪਹਿਚਾਣ ਹੁੰਦੀ? ਕੋਈ ਲੰਬੇ ਚੋਲੇ, ਕੋਈ ਧਾਗੇ ਤਵੀਜ਼, ਕੋਈ ਲੰਬੀਆਂ ਮਾਲਾਂ। Gurbani ਵੀ ਪੜ੍ਹ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਮਾਲਾ ਤਾਂ ਹੈ ਕਿਧਰੇ ਬੈਠ ਕੇ ਤੂੰ ਮੂਲ ਮੰਤਰ ਤੇ ਗੁਰਮੰਤਰ ਜਪ। ਮਾਲਾ ਇਸ ਵਾਸਤੇ ਨਹੀਂ ਕਿ ਤੂੰ ਚਾਰ ਚਾਰ ਮਾਲਾਂ ਗਲ ਦੇ ਚ ਪਾ ਲੈ, ਅੱਠ ਅੱਠ ਹੱਥ ਤੇ ਬੰਨ੍ਹ ਲੈ, ਇਸ ਵਾਸਤੇ ਤੇ ਨਹੀਂ, ਤੇ ਨਿਰਾ ਹੀ ਕੋਰਾ ਪਖੰਡ ਹੈ, ਇਹ ਤੇ ਨਿਰਾ ਹੀ ਝੂਠ ਹੈ। ਤੇ ਮੈਂ ਫਿਰ ਅਰਜ਼ ਕਰਾਂ, ਜਿੱਥੇ ਤੁਹਾਨੂੰ ਇੰਜ ਦਿਖੇ ਕੋਈ ਹੱਥ 'ਚ ਮਾਲਾ ਪਾਈ ਹੈ, ਇਧਰ ਮਾਲਾ ਪਾਈ ਹੈ, ਗਲ 'ਚ ਅੱਠ ਅੱਠ ਲਟਕਾਈਆਂ ਨੇ, ਉੱਥੇ ਕਬੀਰ ਦੀ ਪੰਕਤੀ ਚੇਤੇ ਕਰ ਲੈਣਾ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਰੱਬ ਨੂੰ ਖਿਡੌਣਾ ਸਮਝਿਆ, ਪਰ ਇਸ ਤਰ੍ਹਾਂ ਦੀਆਂ ਮਾਲਾਂ ਪਾਈਆਂ ਹੋਵਣ ਤਾਂ ਹੁਣ ਹਿਰਦੇ ਦੇ ਤਲ ਤੇ ਜੀ ਰਹੀ ਹੈ ਇਸਤਰੀ, ਇਹ ਤੇ ਬੜਾ ਸੰਤ ਹੈ, ਇਹ ਤੇ ਬੜਾ ਭਗਤ ਹੈ। ਪਖੰਡ ਦਾ ਜਨਮ ਹੋਇਆ ਹੈ ਹਿਰਦੇ ਦੇ ਤਲ ਤੋਂ, ਤੇ ਨਸ਼ਿਆਂ ਦਾ ਜਨਮ ਹੋਇਆ ਮਸਤਕ ਦੇ ਤਲ ਤੋਂ। ਮਸਤਕ ਉਸ ਦਿਨ ਮਹਾਨ ਹੁੰਦਾ ਹੈ ਜਦ ਹਿਰਦੇ ਨਾਲ ਜੁੜਦਾ ਹੈ, ਤੇ ਹਿਰਦੇ ਦੀ ਅਜ਼ਮਤ ਉਸ ਦਿਨ ਵੱਧਦੀ ਹੈ ਜਦੋਂ ਮਸਤਕ ਨਾਲ ਜੁੜਦੀ ਹੈ। ਇਸ ਵਾਸਤੇ ਪੁਰਸ਼ ਵੀ ਅੱਧਾ ਹੈ, ਇਸਤਰੀ ਵੀ ਅੱਧੀ ਹੈ। ਇਹਨਾਂ ਦੋਵਾਂ ਕੋਲ ਰੱਬੀ ਗੁਣ ਵੀ ਅੱਧੇ ਅੱਧੇ ਨੇ, ਪੂਰੇ ਕੋਈ ਨਹੀਂ। ਸਤਸੰਗ ਕਿਉਂ ਕਰਨਾ ਹੈ? ਕਿ ਰੱਬ ਦੇ ਜਿਹੜੇ ਅੱਧੇ ਗੁਣ ਨਹੀਂ ਨੇ ਉਹ ਸਤਸੰਗ ਦੇ ਚ ਲੱਭਣ, ਬਸ ਇਸ ਵਾਸਤੇ ਇਹ ਸਤਸੰਗ ਹੈ। ਤੇ ਜਿਸ ਦਿਨ ਸ਼ਰਧਾ ਦੇ ਨਾਲ ਨਾਲ ਸੋਚਣੀ ਲੱਭ ਪਈ ਇਸਤਰੀ ਨੂੰ, ਇਹ ਹੋ ਗਈ ਭਗਤ ਬ੍ਰਹਮ ਗਿਆਨਣ। ਤੇ ਜਿਸ ਦਿਨ ਪੁਰਸ਼ ਨੂੰ ਮਸਤਕ ਦੇ ਨਾਲ ਨਾਲ ਸੋਚਣੀ ਦੇ ਨਾਲ ਨਾਲ ਲੱਭ ਪਈ ਸ਼ਰਧਾ, ਭਰੋਸਾ, ਯਕੀਨ, ਸਮਝ ਲਓ ਪੁਰਸ਼ ਪੂਰਨ ਹੋ ਗਿਆ। ਇੰਨੀ ਮੈਂ ਅਰਜ਼ ਕਰਾਂ, ਨਾਸਤਿਕਤਾ ਨੂੰ ਜਨਮ ਦਿੱਤਾ ਹੈ ਪੁਰਸ਼ਾਂ ਨੇ, ਬਗੌਰ ਮੁਤਾਲਾ ਕਰਕੇ ਵੇਖ ਲੈਣਾ, ਜਿਤਨੀ ਨਾਸਤਿਕਤਾ ਜਗਤ ਵਿੱਚ ਫੈਲੀ, ਕਿਉਂਕਿ ਪੁਰਸ਼ ਨੇ ਸੋਚਿਆ, ਸੋਚਦਾ ਹੈ, ਬਹੁਤ ਸੋਚਦਾ ਹੈ, ਬਹੁਤ ਸੋਚਦਾ ਹੈ, ਲੇਕਿਨ ਕੁਛ ਐਸਾ ਵੀ ਹੈ ਕਿ ਜਿੱਥੇ ਸੋਚ ਨੂੰ ਅੱਗੇ ਚਲਾਉਣ ਲਈ ਹਿਰਦੇ ਦੀ ਲੋੜ ਹੈ। ਅਤੀ ਪ੍ਰਸ਼ਨ ਨਹੀਂ ਕਰਨਾ ਹੈ, ਕਿਉਂਕਿ ਅਤੀ ਪ੍ਰਸ਼ਨ ਮਤਲਬ ਇਹ ਹੈ ਕਿ ਹੁਣ ਤੂੰ ਅਤ ਕਰ ਦਿੱਤੀ ਤੇ ਅਤੀ ਸਰਬੱਤਰ ਵਿਵਰਜਤੇ। ਦੁਨੀਆ ਭਰ ਦੇ ਸੰਤ ਜਨਾਂ ਦਾ ਕਹਿਣਾ ਹੈ ਜ਼ਿੰਦਗੀ ਦੇ ਕਿਸੇ ਪਹਿਲੂ 'ਚ ਅਤ ਨਾ ਕਰ। ਤੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਅਤੀ ਹੂੰ ਧੱਕਾ ਖਾਏ। ਜੋ ਅਤ ਦੇ 'ਚ ਜੀਵਦਾ ਹੈ ਉਹ ਤੇ ਧੱਕਾ ਖਾਂਦਾ ਹੈ। ਜੋ ਸਿਰਫ ਹਿਰਦੇ ਦੇ ਤਲ ਤੇ ਜੀ ਰਿਹਾ ਹੈ, ਮਸਤਕ ਨਾਲ ਕੋਈ ਸੰਬੰਧ ਨਹੀਂ, ਅਤ ਕਰ ਰਿਹਾ ਹੈ। ਤੇ ਜੋ ਸਿਰਫ ਮਸਤਕ ਦੇ ਤਲ ਤੇ ਜੀ ਰਿਹਾ ਹੈ, ਹਿਰਦੇ ਨਾਲ ਕੋਈ ਸੰਬੰਧ ਨਹੀਂ, ਉਹ ਵੀ ਅਤ ਕਰ ਰਿਹਾ ਹੈ। ਤੇ ਅਤੀ ਹੂੰ ਧੱਕਾ ਖਾਏ, ਅਤੀ ਜਿਹੜਾ ਕਰਦਾ ਉਹ ਧੱਕਾ ਹੀ ਖਾਏਗਾ, ਉਹ ਟਿਕਾਣੇ ਤੇ ਨਹੀਂ ਪਹੁੰਚ ਸਕੇਗਾ, ਮੰਜ਼ਿਲੇ ਮਕਸੂਦ ਤੇ ਨਹੀਂ ਪਹੁੰਚ ਸਕੇਗਾ। ਤਾਂ ਮੈਂ ਫਿਰ ਅਰਜ਼ ਕਰਦੇ ਹਾਂ, ਪੁਰਸ਼ ਕੁਝ ਹੋਰ ਗੱਲਾਂ ਦੇ ਵਿੱਚ ਅੱਗੇ ਨੇ, ਨਾਰੀ ਕੁਝ ਹੋਰ ਗੱਲਾਂ ਦੇ ਵਿੱਚ ਅੱਗੇ ਹੈ, ਬਰਾਬਰੀ। ਪਰ ਜਿਸ ਗੱਲਾਂ ਦੇ ਵਿੱਚ, ਜਿਸ ਕਰਤੱਵ ਦੇ ਵਿੱਚ ਪੁਰਸ਼ ਅੱਗੇ ਹੈ, ਤੇ ਹੁਣ ਆਖਦੀ ਉਸੇ 'ਚ ਹੀ ਨਾਰੀ ਅੱਗੇ ਹੈ, ਤੇ ਇਸ ਢੰਗ ਨਾਲ ਬਰਾਬਰੀ ਦੇਈਏ, ਖਿਮਾ ਕਰਨੀ ਇਹ ਕਾਦਰ ਕਰੀਬ ਦੇ ਨਿਯਮ ਦੀ ਉਲੰਘਣਾ ਹੈ। ਤੇ ਜਿਸ ਨਿਯਮ ਦੇ ਵਿੱਚ ਇਸਤਰੀ ਅੱਗੇ ਹੈ, ਤੇ ਆਖੀ ਹੁਣ ਪੁਰਸ਼ ਵੀ ਉਸੇ ਨਿਯਮ ਦੇ ਵਿੱਚ ਅੱਗੇ ਹੋਵੇ, ਉਸੇ ਅਸੂਲ, ਉਸੇ ਮਰਿਆਦਾ, ਉਸੇ ਹੀ ਹਿਰਦੇ ਦੀ ਭਾਵੁਕਤਾ ਦੇ ਵਿੱਚ, ਤੇ ਇਹ ਵੀ ਰੱਬੀ ਅਸੂਲਾਂ ਦੀ ਉਲੰਘਣਾ ਹੋਵੇਗੀ। ਬਰਾਬਰੀ ਹੈ, ਹਿਰਦਾ ਕੋਈ ਤੁੱਛ ਨਹੀਂ ਹੈ ਤੇ ਮਸਤਕ ਹਿਰਦੇ ਨਾਲੋਂ ਕੋਈ ਬਹੁਤਾ ਮਹਾਨ ਨਹੀਂ ਹੈ। ਇੰਜ ਬਰਾਬਰੀ ਹੈ। ਬਰਾਬਰੀ ਦੇ ਤੋਹਫੇ ਰੱਬ ਨੇ ਦੋਹਾਂ ਨੂੰ ਦਿੱਤੇ ਨੇ।
ਪਰ ਦੋਹਾਂ ਦੀ ਬਣਤਰ ਚੂੰਕਿ ਵੱਖ-ਵੱਖ ਹੈ ਤੇ ਦੋਹਾਂ ਦਾ ਲਿਬਾਸ ਵੀ ਵੱਖ-ਵੱਖ ਹੈ। ਜਿੱਥੇ ਸਰੀਰ ਦਾ ਆਕਾਰ, ਸਰੀਰ ਦਾ ਇਹ ਚੋਲਾ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰੇ, ਕਪੜਾ ਹੈ ਨਾ, ਇਹ ਕਪੜਾ ਵੱਖ-ਵੱਖ ਬਣਾਇਆ ਰੱਬ ਨੇ। ਪੁਰਸ਼ ਨੂੰ ਸਰੀਰ ਦਾ ਕਪੜਾ ਵੱਖ ਢੰਗ ਨਾਲ ਦਿੱਤਾ ਹੈ, ਇਸਤਰੀ ਨੂੰ ਸਰੀਰ ਦਾ ਕਪੜਾ ਵੱਖ ਢੰਗ ਨਾਲ ਦਿੱਤਾ ਹੈ। ਤੇ ਜਦ ਰੱਬ ਨੇ ਕਪੜਾ ਵੱਖ-ਵੱਖ ਦਿੱਤਾ ਹੈ ਤਾਂ ਲਿਬਾਸ ਵੱਖ-ਵੱਖ ਹੋਵੇਗਾ, ਸੁਭਾਵਿਕ ਹੋਵੇਗਾ, ਰੱਬੀ ਹੋ ਜਾਏਗਾ। ਇਹ ਈਸ਼ਵਰੀ ਅਸੂਲ ਹੈ, ਰੱਬੀ ਨਿਯਮ ਹੈ। ਤੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਨੀ, ਇਹਨੂੰ ਮੰਨਣ ਦੀ ਵੀ ਕੋਸ਼ਿਸ਼ ਕਰਨੀ।